ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਨ ਹੈਗਾ ਗਾ ਮੰਗਲਵਾਰ ਦਾ, ਟਾਈਮ ਹੋ ਗਿਆ ਪੌਣਾ ਇੱਕ ਦਾ। ਮੈਂ ਧਰੀ ਹੈਗੀ ਚਾਹ। ਚਾਹ ਬਸ ਬੇਟਾਈਮੀ ਜੀ ਹੈ, ਕੋਈ ਟਾਈਮ ਵੀ ਨਹੀਂ ਹੈਗਾ, ਨਾ ਤਾਂ ਇਹ ਦੁਪਹਿਰ ਵਾਲੀ ਆ, ਨਾ ਦਸ ਵਾਲੀ ਆ। ਵੈਸੇ ਅਸੀਂ ਕਰ ਲਈ ਸੀਗੀ ਗਿਆਰਾਂ ਗਿਆਰਾਂ ਕੁ ਵਜੇ, ਤੇ ਉਦੋਂ ਫਿਰ ਜੋਤ ਹੈ ਨਹੀਂ ਸੀਗਾ। ਜੋਤ ਹੁਣ ਆਇਆਗਾ ਸਕੂਲੋਂ। ਇਹਨੂੰ ਅੱਜ ਸਕੂਲੋਂ ਲੈ ਕੇ ਆਏ ਸੀਗੇ, ਛੁੱਟੀ ਦਵਾ ਲਈ ਸੀ। ਇਹਦਾ ਦਿਖਾਉਣਾ ਸੀਗਾ ਪੈਰ ਅੱਜ ਦੁਬਾਰੇ। ਕੱਲ੍ਹ ਇਹ ਪਸ਼ੂ ਮੇਲੇ ਤੇ ਵਗ ਗਿਆ, ਕੱਲ੍ਹ ਨਹੀਂ ਦਿਖਾਇਆ ਗਿਆ। ਪਸ਼ੂ ਮੇਲਾ ਲੱਗਿਆ ਸੀਗਾ ਧਨੌਲੇ, ਉੱਥੇ ਵਗ ਗਿਆ ਇਹ ਤੇ ਦਿਖਾਇਆ ਨਹੀਂ ਗਿਆ ਪੈਰ ਇਹਦਾ। ਪਰਸੋਂ ਬਸ ਦੋ ਦਿਨ ਵੱਧ ਹੀ ਲੰਘ ਗਏ, ਦਿਖਾਉਣਾ ਸੀ ਪਹਿਲਾਂ। ਹੁਣ ਤਾਂ ਅੱਜ ਇਹਦਾ ਪੈਰ ਦਿਖਾ ਕੇ ਆਉਣਾ ਸੀ। ਇਹਦਾ ਚਾਚਾ ਗਿਆ ਸੀਗਾ ਸ਼ਹਿਰ, ਉਹ ਫਿਰ ਜਾਂਦਾ ਇਹਨੂੰ ਸਕੂਲ 'ਚ ਛੁੱਟੀ ਦਵਾ ਕੇ ਲੈ ਗਿਆ, ਨਾਲੇ ਇਹਦਾ ਪੈਰ ਦਿਖਾ ਕੇ ਲਿਆਏ ਨੇ ਤੇ ਨਾਲੇ ਇਹਨੂੰ ਹੋਇਆ ਪਿਆ ਜ਼ੁਕਾਮ ਜਿਹਾ। ਹੁਣ ਕਹਿੰਦਾ ਚਾਹ ਬਣਾ ਮੰਮੀ। ਮੈਂ ਕਿਹਾ ਸੀ, ਮੈਂ ਥੋੜ੍ਹਾ ਚਿਰ ਠਹਿਰ ਜਾ ਵੀ, ਨਾਲ ਦੁਪਹਿਰ ਵਾਲੀ ਚਾਹ ਹੋ ਜੂਗੀ ਉਹ, ਜਾਂ ਤੂੰ ਪੀ ਲਈ। ਕਹਿੰਦਾ ਨਾ, ਹੁਣੀ ਬਣਾ, ਮੇਰਾ ਜੀ ਕਰਦਾ, ਜ਼ੁਕਾਮ ਬਾਹਲਾ ਹੋਇਆ ਪਿਆ ਹੈਗਾ। ਹੁਣ ਥੋੜ੍ਹਾ ਜਿਹਾ ਵੱਧ ਹੋਇਆ ਪਿਆ। ਸਵੇਰੇ ਗਿਆ ਜਦੋਂ ਤਾਂ ਠੀਕ ਸੀਗਾ, ਨਹੀਂ ਮੈਂ ਭੇਜਦੀ ਨਹੀਂ ਸੀਗੀ ਕੁਛ। ਮੈਨੂੰ ਐ ਹੋ ਗਿਆ ਵੀ ਕੱਲ੍ਹ ਨਹੀਂ ਹੈ ਨਾ ਸਕੂਲ ਗਿਆ, ਵੀ ਦੋ ਦਿਨ ਲਗਾਤਾਰ ਗੈਰ ਹਾਜ਼ਰੀ ਹੋਊਗੀ। ਬਣਾਏ ਨੇ ਹਰਮਨ ਨੇ ਚੌਲ। ਇਹ ਕਰਦੀਆਂ ਨੇ ਸਕੂਲ ਦਾ ਕੰਮ। ਕਹਿੰਦੀ ਮੈਂ ਚੌਲ ਬਣਾਉਣੀ ਆ, ਨਾਲੇ ਜੋ ਬਣਾਈ ਹੈਗੀ। ਇਕੱਠੀਆਂ ਬਹਿ ਕੇ ਉਸ ਬਣਾਉਂਦੀਆਂ ਨੇਗੀਆਂ। ਪੋਰਟਫੋਲੀਓ ਜਿਹੀਆਂ ਹੁੰਦੀਆਂ ਨੇਗੀਆਂ, ਸਕੂਲ 'ਚ ਜਮ੍ਹਾਂ ਕਰਵਾਉਣੀਆਂ ਨੇ ਇਹਨਾਂ ਨੇ, ਉਹ ਬਣਾਈ ਜਾਂਦੀਆਂ ਨੇ। ਦੋਨਾਂ ਨੇ ਚੌਲ ਖਾ ਲਏ ਇਹਨਾਂ ਨੇ, ਮੈਂ ਵੀ ਖਾ ਲਏ, ਡੈਡੀ ਨੇ ਹਜੇ ਨਹੀਂ ਖਾਧੇ, ਨਾ ਜੋਤ ਨੇ ਖਾਧੇ ਨੇ। ਕਹਿੰਦਾ ਮੇਰਾ ਤਾਂ ਜੀਅ ਨਹੀਂ ਕਰਦਾ। ਚੌਲ ਨੂਣ ਵਾਲੇ ਨਾ ਬਹੁਤ ਘੱਟ ਖਾਂਦਾ ਜੋਤ। ਤੁਸੀਂ ਬਣਾਉਂਦੇ ਕਦੇ ਵੀ ਨਹੀਂ ਖਾਂਦਾ ਹੁੰਦਾ, ਕਦੇ ਹੀ ਕਹਿੰਦਾ ਬਸ ਮੈਂ ਖਾਊਂ, ਨਹੀਂ ਖਾਂਦਾ ਨਹੀਂ ਹੈਗਾ। ਤੇ ਚਾਹ ਮੈਂ ਧਰ ਲਈ, ਉਬਲੀ ਹੈਗੀ। ਇਹ ਪਿਆ ਹੈਗਾ ਕੰਬਲ ਲਈ। ਬੋਲੀ ਪੁੱਤ, ਵੀਡੀਓ 'ਚ ਬੋਲੀ, ਹੈਲੋ ਤਾਂ ਕਹਿ ਦੇ। ਕਹਿੰਦਾ ਹੈਲੋ, ਮਾੜਾ ਜਿਹਾ ਬੋਲਿਆ। ਗਰਮੀ ਨਹੀਂ ਹੋਈ ਤੈਨੂੰ ਕੰਬਲ ਨਾਲ? ਮੈਂ ਤਾਂ ਧੁੱਪੇ ਬੈਠਿਆ ਵੀ ਨਹੀਂ, ਧੁੱਪ ਬਹੁਤ ਕਰੜੀ ਹੋਣ ਲੱਗ ਗਈ। ਕਹਿੰਦਾ ਮੈਨੂੰ ਕੰਬਲ ਲਿਆ ਕੇ ਦੇ ਬਾਹਰ। ਧੁੱਪੇ ਵੀ ਕੰਬਲ 'ਚ ਪੈ ਗਿਆ। ਮੈਂ ਤਾਂ ਜਮੀ ਧੁੱਪੇ ਵੀ ਨਹੀਂ ਬੈਠਾ ਜਾਂਦਾ। ਜਿਹੜਾ ਆਪਾਂ ਸਰਦੀਆਂ ਦੇ ਮੋਟੇ ਜਿਹੇ ਕੱਪੜੇ ਕੱਢ ਰੱਖੇ ਨੇ ਇੱਕ ਦੋ ਮੋਟੇ ਪਾ ਕੇ ਤਾਂ ਜਮੀ ਨਹੀਂ ਬੈਠਾ ਜਾਂਦਾ ਧੁੱਪੇ। ਬਾਹਲੀ ਕਰੜੀ ਧੁੱਪ ਹੁੰਦੀ ਹੈਗੀ, ਐਤਕੀ ਤਾਂ ਠੰਡ ਹੀ ਨਹੀਂ ਪੈ ਰਹੀ ਹੈਗੀ। ਪਤਾ ਨਹੀਂ ਐਵੇਂ ਹੀ ਲੱਗੀ ਜਾਂਦਾ ਗਾ ਵੀ ਪਊਗੀ ਹਜੇ। ਵੈਸੇ ਤਾਂ ਹਲੇ ਬਾਰ੍ਹਵਾਂ ਮਹੀਨਾ ਚੜ੍ਹਿਆ ਹੈਗਾ, ਜਨਵਰੀ 'ਚ ਬਹੁਤ ਠੰਡ ਹੁੰਦੀ ਹੈਗੀ।
ਦਸੰਬਰ 'ਚ ਤਾਂ ਹਜੇ ਤਾਂ ਪੈਣ ਲੱਗੀ ਨਹੀਂ, ਸ਼ੁਰੂ ਹੀ ਹੋਇਆ ਹੈਗਾ। ਜਨਵਰੀ 'ਚ ਤਾਂ ਪਊਗੀ ਠੰਡ, ਐ ਤਾਂ ਕਿਧਰੇ ਨਹੀਂ ਜਾਂਦੀ ਹੈਗੀ। ਜਿਹੜੀ ਰੁੱਤ ਆ ਉਹ ਤਾਂ ਕਾਹਨੂੰ ਲੰਘਦੀ ਹੈਗੀ। ਵੈਸੇ ਉਹ ਕਹਿੰਦੇ ਨੇ ਵੀ ਹਜੇ ਪੈਣ ਨਹੀਂ ਲੱਗੀ ਠੰਡ ਵੀ ਜਿੰਨੀ ਪੈਣੀ ਸੀ ਐਤਕੀ। ਧੁੱਪੇ ਤਾਂ ਜਮੀ ਨਹੀਂ ਬੈਠਾ ਜਾਂਦਾ ਹੈਗਾ। ਸਵੇਰੇ ਦੇ ਅਤੇ ਸ਼ਾਮ ਨੂੰ ਤਾਂ ਲੱਗਦੀ ਠੰਡ, ਸ਼ਾਮ ਨੂੰ ਤਾਂ ਲੱਗਦੀ ਨਹੀਂ, ਪਰ ਸ਼ਾਮ ਨੂੰ ਤਾਂ ਸ਼ੋਲ ਦੀ ਵੀ ਲੋੜ ਨਹੀਂ ਪੈਂਦੀ ਲੈਣ ਦੀ। ਸਵੇਰੇ ਸਵੇਰੇ ਠੰਡ ਹੁੰਦੀ ਹੈ ਦੋ ਘੰਟੇ ਜੀ ਬਸ। ਚਾਹ ਬਣੀ ਜਾਂਦੀ ਹੈ, ਪੀ ਲਈ ਹੁਣ। ਚੌਲ ਲੈ ਕੇ ਦੇਵਾਂ ਥੋੜ੍ਹਾ ਜਿਹਾ? ਲਓ ਜੀ, ਚਾਹ ਆਪਣੀ ਉਬਲ ਗਈ। ਚਾਹ ਮੈਂ ਨਾ ਬੋਤਲ 'ਚ ਪਾ ਦੂੰਗੀ। ਜੱਗ ਤਾਂ ਥੋੜਾ ਟਾਈਮ ਗਰਮ ਰਹਿੰਦੀ ਹੈ, ਜਿਵੇਂ ਘੰਟਾ ਕੁ ਬਸ। ਬੋਤਲ ਤੱਕ ਦੋ ਘੰਟੇ ਬਾਅਦ ਪੀ ਲਈਏ ਆਪਾਂ, ਤਾਂ ਵੀ ਗਰਮ ਰਹੂਗੀ। ਮੈਂ ਬੋਤਲ 'ਚ ਪਾਉਂਗੀ, ਜਿਹਨੇ ਬਾਅਦ 'ਚ ਪੀਣੀ ਬਾਅਦ 'ਚ ਪੀ ਲੂ, ਜੋਤ ਨੂੰ ਦੇ ਦੂੰਗੀ ਥੋੜੀ ਜਿਹੀ, ਮੈਂ ਪੀ ਲੂੰਗੀ। ਲਾ ਦੇ। ਸੇਕ ਲੱਗ ਗਿਆ। ਕੰਮ ਤਾਂ ਹੁਣ ਸਾਰਾ ਦਿਨ ਨਹੀਂ ਮੁੱਕਦੇ ਹੈਗੇ। ਵੈਸੇ ਅੱਜ ਥੋੜ੍ਹਾ ਜਿਹਾ ਮੇਰੇ ਟਾਈਮ ਨਾਲ ਬਣ ਗਏ ਸੀਗੇ ਕੰਮ। ਮਸ਼ੀਨ ਤੇ ਮੈਥੋਂ ਫਿਰ ਵੀ ਨਹੀਂ ਬੈਠਿਆ ਗਿਆ ਹੈਗਾ। ਕਮੀਜ਼ ਨਾ ਉੱਥੇ ਵਿਚਾਲੇ ਅੱਧਾ ਪਿਆ, ਅੱਧਾ ਉੱਥੇ ਹੀ ਪਿਆ ਹੈਗਾ ਬਸ ਜਿੱਥੇ ਪਿਆ। ਅੱਜ ਅਸੀਂ ਬਾਹਰ ਚੋਂ ਮਿੱਟੀ ਚੱਕਣ ਲੱਗ ਗਏ। ਨਾਲੀ ਵਾਲਾ ਜਿਹੜਾ ਮਿ ਗਾਰਾ ਕੱਢ ਕੇ ਜਾਂਦੇ ਨੇ ਨਾ, ਕਈ ਦਿਨਾਂ ਦਾ ਇਕੱਠਾ ਹੋਇਆ ਪਿਆ ਸੀਗਾ। ਮੈਂ ਡੈਡੀ ਨੂੰ ਆਖਿਆ, ਮੈਂ ਕਿਹਾ ਅੱਜ ਚੁਕਾ, ਇਹ ਭੈੜਾ ਲੱਗਦਾ ਗਾ। ਪਹਿਲਾਂ ਅਸੀਂ ਉਹ ਚੱਕਣ ਲੱਗ ਗਏ। ਬਸ ਉੱਠਦੇ ਬੈਠਦੇ ਜਿਹੀ ਟਾਈਮ ਹੋ ਗਿਆ, ਐਂ ਟਾਈਮ ਲੰਘ ਜਾਂਦਾ ਗਾ। ਕੱਲ੍ਹ ਆਪਣੇ ਕੋਈ ਰਿਸ਼ਤੇਦਾਰ ਆ ਗਏ ਸੀਗੇ, ਕੱਲ੍ਹ ਨਹੀਂ ਮਸ਼ੀਨ ਤੇ ਬੈਠੀ ਮੈਂ। ਦਿਨ ਜਿਹਾ ਲੰਘ ਜਾਂਦਾ ਗਾ ਰੋਜ਼। ਘੋਲ ਵੱਡੀ ਆ ਹੁੰਦਾ ਜੇ ਮਸ਼ੀਨ ਉਹਨਾਂ ਕਰਕੇ ਡਾਲ ਹੈ, ਫਿਰ ਦਸ ਵੀਹ ਮਿੰਟ ਵਿੱਚ ਦੀ ਬੈਠਾ ਹੀ ਜਾਂਦਾ ਗਾ। ਐਂ ਬਣ ਜਾਂਦੇ ਬਸ। ਕਮੀਜ਼ ਤੇ ਆਪਣੀ ਉਹ ਹੋ ਗਈ, ਬਾਹਾਂ ਰਹਿੰਦੀਆਂ ਨੇਗੀਆਂ ਬਣਾਉਣ ਵਾਲੀਆਂ, ਬਣਾ ਕੇ ਜੜਨ ਵਾਲੀਆਂ। ਬਾਕੀ ਬਣਾਇਆ ਪਿਆ, ਸਲਵਾਰ ਵੀ ਬਣਾਈ ਪਈ ਆ। ਸੂਟ ਤਾਂ ਮੇਰੇ ਨਾਲ ਐਂ ਹੁੰਦਾ, ਜਦੋਂ ਕੱਟ ਲੈਂਦੀ ਹਾਂ ਨਾ ਮੈਂ, ਚਾਰ ਪੰਜ ਦਿਨਾਂ 'ਚ ਪੂਰਾ ਹੁੰਦਾ ਹੁੰਦਾ ਮਸਾਂ।
ਪਹਿਲਾਂ ਵਿਚਾਰਾ ਪੈਰ ਦੁਖਦਾ ਸੀ ਜੋਤ ਦਾ, ਹੁਣ ਖੰਘ ਜ਼ੁਕਾਮ ਹੋ ਗਿਆ ਨਾਲ, ਇੱਕ ਟਿਕਦਾ ਨਹੀਂ ਹੈਗਾ ਇਹ। ਕੱਲ੍ਹ ਕਿਹਾ ਸੀ ਵੀ ਤੂੰ ਕੀ ਪਸ਼ੂ ਮੇਲੇ ਤੋਂ ਲੈਣਾ, ਵੀ ਤੂੰ ਨਾ ਜਾ। ਉਹ ਤੇ ਤੁਰਿਆ ਫਿਰਿਆ, ਬਸ ਪੈਰ ਫੇਰ ਲੱਗ ਪਿਆ ਦੁਖਣ। ਪਹਿਲਾਂ ਹਜੇ ਦਿਖਾਉਣ ਜਾਇਆ ਨਹੀਂ ਗਿਆ ਸੀ, ਠੀਕ ਹੈ ਨਹੀਂ ਸੀ ਸਮਾਰ ਕੇ। ਉੱਥੇ ਤੁਰੇ ਫਿਰੇ ਸਾਰਾ ਦਿਨ, ਮੇਲਾ ਵੇਖ ਫਿਰ ਪਸ਼ੂਆਂ ਦਾ। ਚਲੋ ਚਾਹ ਪੀ ਲਈਏ। ਲਓ ਜੀ, ਅਸੀਂ ਬਾਗੇ ਸੀ ਦਵਾਈ ਲੈਣ, ਥੋੜਾ ਜਿਹਾ ਕਵੇਲਾ ਹੋ ਗਿਆ, ਸਾਢੇ ਪੰਜ ਹੋ ਗਏ। ਹੁਣ ਤੜਕਾ ਲਾਉਂਦੇ ਆ ਆਲੂ ਮਟਰ ਦੀ ਸਬਜ਼ੀ ਨੂੰ। ਤੜਕਾ ਲਾਉਂਦਾ ਹਰਮਨ ਦਾ ਡੈਡੀ ਅੱਜ, ਕਹਿੰਦਾ ਕਵੇਲਾ ਹੋ ਗਿਆ, ਚੱਲ ਤੜਕਾ ਮੈਂ ਲਾਉਣਾ, ਤੂੰ ਲੂਣ ਮਿਰਚ ਪਾ ਕੇ ਦੇ ਮੈਨੂੰ। ਮੈਂ ਉਧਰ ਮੱਝਾਂ ਥੱਲੇ ਫੌੜਾ ਮਾਰਨ ਬਾਗੀ, ਜਵਾਕਾਂ ਨੇ ਪਾਣੀ ਡਲਾਇਆ ਪਿਆ ਸੀ ਮੈਸਾਂ ਥੱਲੇ, ਸਾਰਾ ਗਿੱਲਾ ਕਰ ਪਿਆ ਸੀ। ਹਰਮਨ ਨੇ ਨੀ ਵੀ ਪਾਣੀ ਡੁੱਲ ਗਿਆ, ਮੈਂ ਹੱਥ ਮਾਰ ਲਿਆ ਮਾਂਜਾ ਤਾਂ ਕੱਟ ਕਰ ਲਿਆ ਗੈਸ, ਮੱਚ ਜੂ ਗੰਢਾ। ਮੈਂ ਲੂਣ ਮਿਰਚ ਪਾਉਣੀ ਹੈ ਹਜੇ, ਤੜਕਾ ਮੱਚ ਜੂ।
ਪਾ ਦੇ ਚ ਬਸ। ਇੱਕ ਤਾਂ ਇਹ ਚ ਖੜਦਾ ਨਹੀਂ ਆ, ਇਹਦੀਆਂ ਲੱਤਾਂ ਜਿਹੀਆਂ ਵੀ ਲੋਟ ਕਰਾ ਲਈਆਂ ਸੁੱਕਣਾ।
ਆਹ ਹੋਏਗੀ ਹਲਦਾ ਇਹਦਾ ਡੰਡੀ ਜੀ। ਦੇਖੋ ਜੀ, ਅੱਜ ਸਾਡੀ ਸਬਜ਼ੀ ਲਾਣੇਦਾਰ ਨੇ ਬਣਾਈ ਹੈ।
ਘੈਂਟ ਹੀ ਮੇਰੀ ਬਣੀ ਹੈ।
ਮਿਰਚਾਂ ਤਾਂ ਨਹੀਂ ਵਾਲੇ ਪਈਆਂ ਕਿਤੇ, ਕਾਲਜ ਦਾ ਲੂਣ ਕਿਤੇ ਤੇ ਚੱਕਦਾ ਮਿਰਚਾਂ ਨੇ।
ਹਾਂ, ਅੱਜ ਘੈਂਟ ਘੈਂਟ ਹੀ ਬਣੀ ਅੱਜ। ਲੰਮਾ ਕੀ ਬਣਾਇਆ?
ਹੁਣ ਗੈਸ ਵਧਾ ਲਈ।
ਸਿੱਖਣਾ ਚਾਹੀਦਾ ਕਿ ਸੌ ਰੁਪਏ ਘਰ ਜ਼ਿਆਦਾ ਹੁੰਦਾ ਹੁੰਦਾ ਇਹਦਾ ਮਿੰਟ ਚ ਰੱਖਿਆ ਜੀ। ਇਹ ਕੀ ਪਤਾ ਤੇਲ ਮੈਂ ਤਾਂ ਆਇਆ ਪੁੱਛਣ ਨੂੰ, ਹੁਣ ਖਾ ਲੈ ਲੈ ਕਾਲੀਆਂ ਚ ਪਾ ਕੇ।
ਲੈ ਪਾ ਲੈ ਪਰੇ ਹੋ, ਪਾ ਲਿਆ ਪਾਣੀ।
ਚੁੱਪ, ਦਾਲ ਬਣ ਗਈ ਚੈੱਕ। ਇਹ ਤਾਂ ਬਸ ਸੌਖੀ ਹੈ ਕੰਮ ਨਾ ਲੈ। ਪਤਾ ਤੇ ਦਾਲ ਬਣਾਈ ਮੈਂ ਬਣਾਈ, ਤੂੰ ਕਹੀ ਬਣਾਈ ਮੈਂ ਬਣਾਈ।
ਤਾਂ ਕੀ ਇਹਨੂੰ ਉਹ ਢੱਕਣ ਪਿਆ ਇਹਦਾ
ਕਿਹੜਾ?
ਆ ਉੱਤੇ ਉਹਦੇ ਵਾਲਾ ਡੁੱਲਣੇ ਜਿਹਾ ਉੱਤੇ।
ਆ ਇਹਦੀ ਅਟਕਾ ਕੇ ਲਿਆਉਣ ਵਾਲੀ ਹੈ ਕਿਤੇ ਬਲਾੜੀ ਜੀ।
ਹੂੰ,
ਛੇੜਖਾਨੀ ਨਾ ਬੜੀ ਕਰੋ, ਪਾਣੀ ਪਾਣੀ ਮੈਂ ਹੋਰ ਪਾ ਦੇਣਾ।
ਪਾਣੀ ਘੱਟ ਲੱਗਦਾ ਮੈਨੂੰ।
ਛੇੜਖਾਨੀ ਘੱਟ ਕਰੋ।
ਇੱਕ ਹਰਮਨ ਨੇ
ਮਾੜੇ ਮਾੜੇ ਲੇਟ ਹੋ ਗਏ ਉੱਥੇ ਗਏ, ਉਹਦਾ ਨਾ ਡਾਕਟਰ ਦੇ ਭੀੜ ਨਹੀਂ ਸੀ ਜਮੀ।
ਇੱਕ ਹਰਮਨ ਨੇ ਅੱਜ ਚੌਲ ਵਾਲੇ ਬਣਾ ਤੇ ਉਹ
ਕੋਈ ਗੱਲ ਨਹੀਂ, ਕਿੰਨੇ ਕੁ ਲਈ ਬੈਠੀ ਹੈ ਹਜੇ?
ਉਹ ਇੰਨੇ ਬੈਠ ਗਏ, ਹੁਣ ਕਿਵੇਂ ਕੀ ਕਰਾਂਗੇ?
ਖਾ ਲੈਣਗੇ, ਹਰਮਨ ਤਾਂ ਖਾ ਹੀ ਲਊਗੀ, ਹਰਮਨ ਤਾਂ ਕਹਿੰਦੂਗਾ ਰੋਟੀ ਨਹੀਂ ਖਾਂਦੀ।
ਦਹੀਂ ਨਾ ਖਾ ਲੈ।
ਚੌਲਾਂ ਦਾ ਬਈਆ ਰਾਣੀ ਤਾਂ ਹੈਗੀ ਆ, ਭਈਆਂ ਦੀ ਜਾਤ ਚ।
ਨਾ ਇੰਨੇ ਕੁ ਤਾਂ ਆਪਾਂ ਊਂ ਬਣਾਉਂਦੇ ਹੁੰਦੇ ਸੀ ਅੱਜ ਤਾਂ
ਉਹ ਤਾਂ ਹੁਣ ਖਾ ਲੂਗੀ, ਇਹ ਨਹੀਂ ਪਤਾ ਖਾਦੇ ਹੁਣ ਆਪਣੇ ਮਗਰੋਂ ਵੀ ਉਹਨੇ।
ਇਹ ਵੀ ਚੱਲ ਚੱਲ ਆਏ ਕਰਾਂ
ਖੜਕਾ ਜਾਣਾ ਨਾ ਕਰ, ਫਿਰ ਵੀ ਨੀ ਮੁੱਕੇ ਹੋਣੇ, ਮੈਨੂੰ ਤਾਂ ਲੱਗਦਾ ਉਹਨੇ ਖਾਦੇ ਨਹੀਂ ਹੋਣੇ।
ਨਾ ਇੰਨੇ ਲਾ ਇਹ ਇੰਨੇ ਕੁ ਬਣਾਉਂਦੇ ਹੁੰਦੇ। ਚੱਲ ਉਹ ਕਰ ਲਾ ਦਹੀਂ ਨਾ ਖਾ ਲਾ।
ਗਰਮ ਕਰ ਲਿਓ।
ਇੱਕ ਤਾਂ ਅੱਠ ਨੂੰ ਉਦੋਂ ਦੁਪਹਿਰੇ ਦੀ ਦੱਸਿਆ ਵੱਧ ਬਣਾਏ ਨੇ।
ਕਿੰਨੇ ਦਾ ਪਏ ਸੀ ਉਦੋਂ?
ਉਦੋਂ ਮੰਨੀ ਉਹ ਨਹੀਂ ਹੋ ਗਿਆ, ਮੈਂ ਕੱਖ ਪਾਉਣ ਲੱਗ ਗਿਆ।
ਕਿਹਨਾਂ ਤਾਂ ਖਾਦੇ ਹੁੰਦਾ ਕਿ ਜਮੀ ਨਹੀਂ ਖਾਦੇ ਸੀ?
ਮੈਂ ਤਾਂ ਜ਼ਮੀਨ ਖਾਧੀ ਅੱਜ।
ਤੂੰ ਤਾਂ ਰੋਟੀ ਲੈ ਕੇ ਬਹਿ ਜਾਂਦਾ ਚਾਹ ਨਾਲ ਤਾਂ ਹੈਂ।
ਹੋਰ ਕਿੱਥੇ ਹੋ ਮੇਰਾ ਹੋਰ ਤਾਂ
ਤਾਂ ਹੀ ਅੱਜ ਮੈਂ ਚੁੱਲ੍ਹੇ ਤੇ ਅੱਗ ਨਹੀਂ ਮਚਾਈ, ਫਿਰ ਮੈਂ ਕਿਹਾ ਅੱਗ ਮਚਾਉਣ ਨੂੰ ਲੱਗ ਜੂਗਾ ਦਸ ਵੀਹ ਮਿੰਟ, ਲੇਟ ਹੋ ਜੂਗੀ। ਅੱਜ ਗੈਸ ਤੇ ਚੱਲੂ ਸਾਰਾ ਕੰਮ। ਮੁੱਲ ਦਾ ਧਨੀਆ ਤਾਂ ਕਿਹੜਾ ਹੁੰਦਾ, ਬੁਸਿਆ ਜਿਹਾ ਹੁੰਦਾ ਗਾ, ਸਮੈਲ ਜੀ ਤਾਂ ਹੁੰਦੀ ਨਹੀਂ ਇਹ 'ਚ, ਬਸ ਹਰੇ ਬਾਈ ਹੋ ਜਾਂਦੀ ਹੈ ਇੱਕ ਸਬਜ਼ੀ 'ਚ। ਮੈਂ ਹਰਮਨ ਨੂੰ ਐ ਕਹਿ ਕੇ ਗਈ ਸੀ, ਮੈਂ ਕਿਹਾ ਮਟਰ ਕੱਢ ਕੇ ਰੱਖੀ, ਕੱਢੇ ਵੀ ਆਪ ਨੇ। ਮੈਂ ਆ ਕੇ ਭਾਂਡੇ ਵੀ ਆਪਣੇ ਆਉਂਦਿਆਂ ਨੂੰ ਮਾਂਜੀ ਜਾਂਦੀ ਸੀ, ਕਰਿਆ ਪਤਾ ਨਹੀਂ ਕੀ ਹੈ ਮਗਰੋਂ। ਹਰਮਨ ਥੰਬਨੇਲ ਬਣਾ ਦੇ ਪੁੱਤ, ਮੈਂ ਵਲੌਗ ਅਪਲੋਡ ਕਰਨਾ।
ਹੂੰ ਮੈਂ ਆ ਤੁਸੀਂ ਅੱਧਾ ਅੱਧਾ ਖਾ ਲਓ, ਆ ਤਾਂ ਹਰਾ ਜਿਹਾ ਵਧੀਆ।
ਦੇਖੋ ਕਿੰਨੇ ਲਈਆਂ।
ਚਾਰ ਨੇ ਤੋ ਆ, ਤੈਨੂੰ ਪਤਾ ਆ ਵੀ ਤੋੜ ਕੇ ਦਿੱਤੇ ਨੇ ਜਿਹੜੇ ਪੀਲੇ ਪੀਲੇ ਨੇ।
ਆਹਾ ਲਓ ਜੀ, ਖਾ ਲਓ ਅਮਰੂਦ, ਕਿੰਨੇ ਸੋਹਣੇ ਨੇ।
ਹਾਂ, ਤਿੰਨ ਚਾਰ ਬੂਟੇ ਲੱਗ ਰਹੇ ਸਾਰੇ ਘਰ ਦੇ ਆਲੇ ਦੁਆਲੇ ਲੱਗ ਰਹੇ ਪਿੱਛੇ ਉਹ।
ਨਾ ਇਹ ਜਿਹੜੇ ਉਹਦੇ ਇਹ ਜਿਹੜੇ ਇਹ ਦੇ ਵਿੱਚ ਸੁੰਡੇ ਸੀਗੇ, ਇਹ ਜਿਹੇ ਤਾਂ ਆਹ ਵਧੀਆ ਲੱਗਦਾ ਨੇ, ਅੰਦਰ ਪੱਕ ਜਾ।
ਕੀ ਤੁਹਾਡਾ ਵਾਲੇ ਦਾ ਵੀ ਕੀ ਕਰਦਾ।
ਪਤਾ ਨਹੀਂ ਇਹ ਸੋਹਣੇ ਨੇ।
ਆ ਤੇ ਆ ਤਿੰਨ ਦੇ ਦੇ ਮੈਂ ਉਹ
ਹੱਥ ਨੇ ਖਾ ਕੇ ਢਿੱਡ ਨਾ ਦੁਖਣ ਲੱਗ ਜਿਓ,
ਹਰਮਾ ਚੌਲ ਵਾਲੇ ਬਣਾਏ ਪਏ ਨੇ ਅੱਜ।
ਆ ਫੜਾ ਕੇ। ਵਧੀਆ ਨੇ, ਮੈਂ ਹੀ ਖਾਊਂਗੀ।
ਚਲ ਬੱਗੇ ਦੇ ਦੀ ਨਹੀਂ
ਢਿੱਡ ਨਾ ਦੁਖਣ ਲਾ ਜਿਓ ਹੱਥ ਨੇ।
ਆ ਉਹਨਾਂ ਨੂੰ ਫੜਾਇਆ ਨਹੀਂ।
ਕੀ ਨਾ
ਚਾਚੂ ਉਹਨਾਂ ਨੂੰ।
ਹੱਥ ਨੇ ਮਾੜਾ ਵੀ ਹੁੰਦਾ ਅਮਰੂਦ, ਢਿੱਡ ਦੁਖਣ ਲਾ ਦਿੰਦਾ ਉਹਨੂੰ।
ਤੂੰ ਤਾਂ ਤੇਰੇ ਹੀ ਦੁਖੂਗਾ, ਸਾਡਾ ਤਾਂ ਕੁਛ ਨਹੀਂ ਦੁਖੂਗਾ।
ਉਹ ਕਰ ਲੈ, ਨੂਣ ਪਾ ਲਈ ਜਗ੍ਹਾ ਤੇ। ਆਹ ਕਿਰਿਆ ਜਿਹਾ ਚੀਰਨਾ ਸੀ, ਆਹ ਤਾਂ ਅੱਧਾ ਕੁ ਫੇਰ ਖਾ ਲੈਂਦੇ ਆਪਾਂ, ਆਹ ਵੱਧ ਕਿਰਿਆ ਹੈ।
ਸਾਡਾ ਤਾਂ ਠੀਕ ਹੈ ਸਾਡਾ ਇਹਨਾਂ ਤੋਂ ਰੋਲਿਆ ਕਰੇ ਕਹੀਂ
ਆਪਾਂ ਉਹਦੇ ਹੈ ਤਾਂ ਕਹਿਤਾ ਹਰਮਨ ਨੂੰ ਵੀ ਸੁੰਡ ਸੀਗੇ, ਮੁੜ ਕੇ ਤਾਂ ਨਹੀਂ ਲਈ।
ਆਪਾਂ ਤਾਂ ਸੁੰਡ ਵਾਲੇ ਨਹੀਂ ਕਰਦੇ। ਫਿਰ ਅਗਲਾ
ਆਪ ਖਾਂਦੇ ਨਹੀਂ ਇਹ।
ਇਹ ਕੱਲੀ ਹੁੰਦੀ ਆ ਉਹ ਜਵਾਕ ਜਾ।
ਨਾ ਕਹਿੰਦੀ ਉਹ ਹੈ ਬੂਟੇ, ਕਹਿੰਦੀ ਵੱਧ ਲਾ ਰੱਖੇ ਉਹਨਾਂ ਨੇ, ਘਰ ਦੇ ਆਲੇ ਦੁਆਲੇ ਲੱਗੇ ਹੋਏ ਨੇ।
ਅੱਛਾ, ਬਸ ਫਿਰ ਆਪਾਂ ਨੇ ਲੱਗਦੇ ਫਿਰ ਉਹ ਆਪਾਂ ਹੁਣ ਮੁੱਲ ਲਿਆਉਣ ਨੂੰ
ਹੂੰ ਇਹ ਉਹ ਨੇ ਹਨਾ। ਹਾਂ, ਆਪਾਂ ਲੈਂਦੇ ਸੀ ਉੱਥੋਂ ਅੱਜ ਹਨਾ।
ਮੈਨੂੰ ਕਹਿੰਦੇ ਮੈਂ ਤੈਨੂੰ ਚੌਲਾਂ ਵਾਲੇ ਪਾਪੜ ਖਵਾ ਦਿਆ ਕਰੂੰ।
ਇਹ ਗਿਆਨ ਘਰੇ ਮਿਲ ਜਾਣਗੇ। ਇੰਨੇ ਛੋਟੇ ਕਾਹਤੋਂ ਫੜ ਕਰਤੀਆਂ ਫੜੀਆਂ?
ਤਿਆਰੀਆਂ ਨੇ ਕਹਿੰਦੇ ਤੈਨੂੰ ਚੌਲਾਂ ਵਾਲੇ ਪਾਪੜ ਦਿਆ ਕਰੂੰ, ਚੰਗਾ। ਹੂੰ
ਚੱਲ ਮੈਂ ਹੁਣ ਆਟਾ ਗੁੰਨਾ।
ਆਈ ਜੋ ਹੋਣਾ ਛੁੰਡਾ ਜੋ ਹੈ
ਦੇਖ ਲੈ,
ਨਾ ਹੈ ਨਹੀਂ ਇਹ ਤਾਂ
ਉਹ ਤਾਂ ਹੋਰ ਹੀ ਸੀਗੇ ਉਹਦੇ ਤਾਂ, ਜਿਹੜੇ ਉਹਦੇ ਸੀ ਸੁੰਡਾਂ ਵਾਲੇ, ਉਹ ਤਾਂ ਜ਼ਿਆਦੇ ਬਾਹ ਹੋ ਰਹੇ ਸੀ ਪਿੱਲੇ ਪਿੱਲੇ ਜੇ।
ਇਹਨਾਂ ਦੇ ਮੂੰਹ। ਇੱਕ ਦਿਨ ਹਰਮਨ ਨੂੰ ਕਹਿੰਦਾ ਇਹਨੇ ਮੂਲੀਆਂ ਨਹੀਂ, ਇਹਦੇ ਤਾਏ ਕੇ ਵਾਧੂ ਨੇ।
ਹਾਂ, ਮੈਂ ਮੰਗਾਵਾਂਗੇ ਹਰਮਨ ਤੋਂ, ਉਹ ਤਾਇਆ ਤੋਂ ਹੀ ਦੇ ਦੂ।
ਤੇ
ਇਹ ਲੈ ਜਾ ਹਰਮਨ, ਲੈ ਜਾ।
ਸਾਰਿਆਂ ਨੂੰ ਕੁੱਟੂਗੀ ਇਹਨਾਂ ਨੂੰ ਕਿੱਦਾਂ ਦਾ ਰੋਕ ਲਈ।
ਅੱਛਾ, ਨਿਕਲਦਾ ਜਾਂ ਨਹੀਂ ਹੈ ਨਾ ਇੱਥੋਂ ਇਹਦੇ ਗਲੀ ਇੱਥੋਂ ਹੋਇਆ ਸਲਾਬ ਜੀ ਚੜੀ ਪਈ ਆ, ਪਤਾ ਨਹੀਂ ਕਿਉਂ ਐ ਐ ਜੇ ਕਰ ਲਾ
ਹੂੰ ਲਿਕੜਦੇ ਨਹੀਂ, ਢੱਕਣ ਨਹੀਂ ਖੁੱਲਦਾ।
ਢੱਕਣ ਖੁੱਲਦਾ ਹੈ।
ਮੈਂ ਪਾ ਲਾ ਲੈ ਪਾ
ਸਾਰੀਆਂ ਫਾੜੀਆਂ ਤੇ ਲੱਗੇ ਲੱਗ ਜੇ।
ਤੇ ਹਿਸਾਬ ਜਿਹਾ ਨਾ ਸਰ
ਇਹਦੇ ਆਹ ਹੋ ਗਿਆ ਮੋਰੀ ਚ, ਪਤਾ ਨਹੀਂ ਸਲਾਬ ਜੀ ਚੜ ਗਈ, ਨਿਕਲਦਾ ਨਹੀਂ ਹੁਣ, ਜੰਮਿਆ ਜਿਹਾ ਪਿਆ ਵਿੱਚ।
ਇਹਦੇ ਵਿੱਚ ਉਹ ਉਹ ਮਾਰਨ ਵਾਲੀ ਸੂਈ ਆ ਫਿਰ ਦੁਖਦੇ ਦੇ ਗੋਲੀਆਂ ਫਿਰ ਭਾਲਦਾ
ਆ ਕਰ ਦੋ ਦੀ ਚੁੰਝ ਜੀ ਫੇਰ ਦੇਗਾ
ਜੋ ਆ ਬੰਦ ਹੋ ਰਿਹਾ ਇਹਦਾ।
ਜੋ ਨੂੰ ਕਹੇ ਤੁਸੀਂ ਨਹੀਂ ਖਾਂਦੀ ਹੁੰਦੀ, ਸਾਨੂੰ ਸੁਨੇਹਾ ਲਾ ਦਿਆ ਕਰ, ਤੁਹਾਡੇ ਨਹੀਂ ਕੋਈ ਖਾਂਦਾ ਨਾ।
ਨਾ ਦੇ ਹਰਮਨ ਜਾਂਦੀ ਤਾਂ ਰਹਿੰਦਾ ਹਰਮਨ
ਉਹਨੂੰ ਰੋਜੀ ਤਾਂ ਨਹੀਂ ਜਾਂਦੀ ਵੀ ਹਰਮਨ ਲੈ ਜਾ ਕਰੂਗੀ ਆਪੇ।
ਲੈ ਉਹ ਯਾਰ ਖਾਣ ਨੂੰ ਇਹਦਾ ਚੀਜ਼ਾਂ ਪਾਈ ਚੱਲੇ ਫਲ ਫਰੂਟ ਨਾ ਯਾਰ
ਕੀ ਹੋ ਗਿਆ?
ਆਦਾ ਨੈਟ ਜਿਆਦੀ ਵੜ ਗਿਆ
ਵਾਈਫਾਈ ਸੁੱਚ ਤਾਂ ਨਹੀਂ ਬੰਦ ਕਰੀ ਪਈ?
ਪਤਾ।
ਨਾ, ਮੈਂ ਚਲਾਤੀ ਸੀ ਉਦੋਂ ਬਾਅਦ ਤਾਂ ਚੱਲੀ ਜਾਂਦੀ ਆ। ਹਾਂਜੀ, ਸਬਜ਼ੀ ਆਪਣੀ ਬਣ ਗਈ, ਆਟਾ ਮੈਂ ਗੁੰਨ ਲਿਆ ਸੀਗਾ। ਮੈਂ ਲੱਗਦੀ ਆ ਰੋਟੀ ਤੇ ਰੋਟੀਆਂ ਬਸ ਸਾਡੇ ਦੋਨਾਂ ਜਣਿਆਂ ਦੀ ਹੋਣਗੀਆਂ। ਜੋਤ ਨੂੰ ਹੈ ਵੇ ਬੁਖਾਰ। ਹੱਥ ਨੇ ਜਦੋਂ ਅਸੀਂ ਆਏ ਉਸ ਤੋਂ ਬਾਅਦ ਉਹਨੇ ਕੁਛ ਚਿਪਸ ਚੁਪਸ ਜੀ ਲਿਆ ਕੇ ਖਾ ਲਈ। ਉਹ ਕਹਿੰਦਾ ਮੈਂ ਨਹੀਂ ਰੋਟੀ ਖਾਂਦਾ। ਤੇ ਹਰਮਨ ਤਾਂ ਸਾਡੀ ਚੌਲ ਹੀ ਵਾਲੇ ਖਾਂਦੀ ਹੈਗੀ। ਉਹ ਤਾਂ ਹੁਣ ਵੀ ਚੌਲ ਹੀ ਗਰਮ ਕਰ ਲਏ, ਕਹਿੰਦੀ ਮੇਰੀ ਰੋਟੀ ਬਣਾਈ ਨਾ। ਹਰਮਨ, ਹਜੇ ਵੀ ਬਚੇ ਪਏ ਨੇ ਤੇਰੇ ਬਣਾਏ ਹੋਏ ਚੌਲ, ਅੱਜ ਨਹੀਂ ਮੁੱਕਦੇ। ਰਾਤ ਨੂੰ ਇਹ ਸਕੂਲ ਦਾ ਅੱਜ ਪੋਰਟਫੋਲੀਓ ਪੂਰੀਆਂ ਕਰੂਗੀ, ਕਹਿੰਦੀ ਰਾਤ ਨੂੰ ਫੇਰ ਖਾਊਂਗੀ ਮੈਂ। ਪਏ ਪਏ ਰਹਿਣ ਦੇ ਕਹਿੰਦੀ ਮੇਰੇ ਚੌਲ।
ਮੈਂ ਲੱਗਦੀ ਹੁਣ ਰੋਟੀ, ਬਸ ਮੈਂ ਲਾਉਂਗੀ ਦਸ ਬਾਰਾਂ ਰੋਟੀਆਂ ਲਾਉਂਗੀ, ਦੋ ਰੂਬੀ ਦੀਆਂ, ਦਸ ਕੁ ਸਾਡੀਆਂ ਲਾ ਲੂੰਗੀ। ਟਾਈਮ ਕਿੰਨਾ ਕੁ ਹੋ ਗਿਆ? ਸਵਾ ਛੇ ਹੋ ਗਏ, ਸਵਾ ਛੇ ਦਾ ਟਾਈਮ ਹੋ ਗਿਆ। ਬਸ ਹੁਣ ਲਾ ਦਿੰਦੀ ਹਾਂ, ਫਿਰ ਆਪਾਂ ਕਰਾਂਗੇ ਦੁੱਧ ਗਰਮ। ਥੋੜ੍ਹੇ ਲੇਟ ਹੋ ਗਏ ਸੀ, ਬਸ ਟਾਈਮ ਕੰਮ ਆਪਾਂ ਉਸੇ ਟਾਈਮ ਨੂੰ ਨਿਬੇੜੇ, ਥੋੜ੍ਹੇ ਜਿਹਾ ਕਾਹਲੀ ਕਰ ਲਏ ਕਿ ਹੌਲ ਹੰਗਾਰੇ ਜੇ ਕਰ ਲੈਂਦੇ ਹੁੰਦੇ ਆ ਕੁਛ। ਬਸ ਮੈਨੂੰ ਵੀਹ ਕੁ ਮਿੰਟ ਉਦੋਂ ਹੋ ਗਏ, ਮੈਂ ਬਲੌਗ ਅਪਲੋਡ ਕਰਨ ਲੱਗ ਗਈ ਸੀਗੀ। ਐਡੀਟਿੰਗ ਤਾਂ ਮੈਂ ਦਿਨੇ ਕਰਕੇ ਰੱਖ ਦਿੰਦੀ ਹੁੰਦੀ ਆ ਜਦੋਂ ਵਿਹਲੀ ਹੁੰਦੀ ਆ, ਫਿਰ ਆਇਆ ਵੀ ਪਾ ਮੈਂ ਸ਼ਾਮ ਨੂੰ ਦਿੰਦੀ ਹੁੰਦੀ ਆ, ਵੀ ਕਈ ਵਾਰ ਆਪਣਾ ਟਾਈਮ ਜਿਹਾ ਬਣਿਆ ਹੋਇਆ ਨਾ ਵੀ ਸ਼ਾਮ ਨੂੰ ਹੀ ਪਾਉਣੀ ਆ ਹੁਣ ਬਲੌਗ ਮੈਂ, ਤਾਂ ਕਰਕੇ ਫਿਰ ਉਸੇ ਟਾਈਮ ਜੇ ਤੇ ਅਪਲੋਡ ਕਰਦੀ ਆ ਰੋਜ਼। ਟਾਈਮ ਟੇਬਲ ਜਿਹਾ ਬਦਲ ਕੇ ਨਾ ਫਿਰ ਵਿਊ ਜਿਹੇ ਘੱਟ ਜਾਂਦੇ ਨੇਗੇ। ਤਵਾ ਤਾਂ ਪਿਆ ਨਹੀਂ ਸੀ, ਪਾਤੀ ਰੋਟੀ, ਭੁੱਲ ਗਈ। ਬਲੌਗ ਆਪਣਾ ਅੱਜ ਸ਼ਾਇਦ ਛੋਟਾ ਹੀ ਬਣਿਆ, ਬਸ ਦੁਪਹਿਰੇ ਸਟਾਰਟ ਜਿਹਾ ਕੀਤਾ ਸੀ ਥੋੜ੍ਹਾ ਜਿਹਾ, ਜਿੰਨਾ ਕੁ ਹੈਗਾ ਜੀ। ਫੁੱਲ ਵਾਚ ਕਰਿਓ ਵੀਡੀਓ ਦੇਖ ਕੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।